ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ। ਬਾਰਾਂਮਾਹਾ ਮਾਝ ਮਹੱਲਾ ਪੰਜਵਾਂ ਘਰ ਚੌਥਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਕੱਤਕ ਕਰਮ ਕਮਾਵਨੇ, ਦੋਸ ਨਾ ਕਾਹੂ ਜੋਗ। ਪਰਮੇਸ਼ਰ ਤੇ ਭੁੱਲਿਆ, ਵਿਆਪਨ ਸਭੇ ਰੋਗ। ਕੱਤਕ ਕਰਮ ਕਮਾਵਣੇ, ਦੋਸ ਨਾ ਕਾਹੂ ਜੋਗ। ਪਰਮੇਸ਼ਰ ਤੇ ਭੁੱਲਿਆ, ਵਿਆਪਨ ਸਭੇ ਰੋਗ। ਵੇਮੁਖ ਹੋਏ RAM ਤੇ, ਲੱਗਣ ਜਨਮ ਵਿਜੋਗ। ਖਿਨ ਮੈਂ ਕੌੜੇ ਹੋਏ ਗਏ, ਜਿਤਨੇ ਮਾਇਆ ਭੋਗ। ਵਿੱਚ ਨਾ ਕੋਈ ਕਰ ਸਕੈ, ਕਿਸ ਥੈ ਰੋਹੈ ਰੋਜ। ਕੀਤਾ ਕਿਛੂ ਨਾ ਹੋਵਈ, ਲਿਖਿਆ ਧੁਰ ਸੰਜੋਗ। ਵਡਭਾਗੀ ਮੇਰਾ ਪ੍ਰਭ ਮਿਲੈ, ਉਤਰੇ ਸਭ ਬਿਯੋਗ। ਨਾਨਕ ਕੋ ਪ੍ਰਭ ਰਾਖ ਲੈ, ਮੇਰੇ ਸਾਹਿਬ ਬੰਦੀ ਮੋਚ। ਕੱਤਕ ਹੋਵੈ ਸਾਧ ਸੰਗ, ਬਿਨਸੈ ਸਭੈ ਸੋਚ। ਨਾਨਕ ਕੋ ਪ੍ਰਭ ਰਾਖ ਲਹੈ, ਮੇਰੇ ਸਾਹਿਬ ਬੰਦੀ ਮੋਚ। ਕੱਤਕ ਹੋਵੈ ਸਾਧ ਸੰਗ, ਬਿਨਸੈ ਸਭੈ ਸੋਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੇ ਚਰਨਾਂ ਦੇ ਵਿੱਚ ਅੰਮ੍ਰਿਤ ਵੇਲੇ ਤੋਂ ਹਾਜ਼ਰੀਆਂ ਭਰ ਰਹੇ ਹੋ, ਜੋ ਕੱਤਕ ਮਹੀਨੇ ਦੀ ਸੰਕਰਾਂਤ ਦਾ ਦਿਨ ਮਨਾਉਂਦੇ ਹੋਏ ਪਾਤਸ਼ਾਹ ਜੀ ਦੇ ਦਰਸ਼ਨ ਕਰ ਰਹੇ ਹੋ। ਇਸ ਮਹੀਨੇ ਦੇ ਉਪਦੇਸ਼ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਬਖਸ਼ਿਸ਼ ਕਰਦੇ ਹਨ। 12 ਮਾਹਾਂ ਮਾਝ ਰਾਗ ਦੇ ਵਿੱਚ ਕੱਤਕ ਕਰਮ ਕਮਾਵਨੇ ਦੋਸ ਨਾ ਕਾਹੂ ਜੋਗ, ਪਰਮੇਸ਼ਰ ਤੇ ਭੁੱਲਿਆ ਵਿਆਪਨ ਸਭੇ ਰੋਗ। ਮਹਾਰਾਜ ਜੀ, ਕੱਤਕ ਦਾ ਜੋ ਮਹੀਨਾ ਹੈ, ਇਹ ਸਰਦੀ ਰੁੱਤ ਦਾ ਮਹੀਨਾ, ਮਿੱਠੀ ਰੁੱਤ ਦਾ ਮਹੀਨਾ ਮੰਨਿਆ। ਪਾਤਸ਼ਾਹ ਜੀ ਕਹਿੰਦੇ ਇਹਦੇ ਵਿੱਚ ਸਰਦੀ ਆਰੰਭ ਹੈ, ਮਿੱਠੀ ਮਿੱਠੀ ਸਰਦੀ ਹੈ ਤੇ ਹਰ ਪਾਸੇ ਚਹਿਲ ਪਹਿਲ ਆਰੰਭ ਹੋ ਜਾਂਦੀ ਹੈ, ਗਰਮੀ ਖਤਮ ਹੋ ਜਾਂਦੀ ਹੈ। ਤੇ ਮਹਾਰਾਜ ਜੀ ਪੰਚਮ ਪਾਤਸ਼ਾਹ ਜੀ ਇਸ ਮਹੀਨੇ ਦਾ ਉਪਦੇਸ਼ ਦੇ ਰਹੇ ਹਨ। ਸ਼ਾਹ ਜੀ ਕਹਿੰਦੇ, ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੇ ਰੋਗ। ਮਹਾਰਾਜ ਜੀ ਕਹਿੰਦੇ, ਪਰ ਇਹ ਰੋਗ ਕਿਉਂ ਵਿਆਪਦੇ ਹਨ, ਕਿਉਂ ਜ਼ਿੰਦਗੀ ਵਿੱਚ ਆਉਂਦੇ ਹਨ? ਕਿਉਂਕਿ ਅਸੀਂ ਮਨੁੱਖਾ ਜਨਮ ਲੈ ਕੇ ਆਪਣਾ ਕਰਮ ਕਰਨਾ ਜਿਹੜਾ ਅਸਲੀ ਧਰਮ ਕਰਮ ਸੀ ਉਹ ਭੁੱਲ ਜਾਂਦੇ ਹਾਂ, ਉਹ ਮਾਲਕ ਨੂੰ ਵਿਸਾਰ ਦਿੰਦੇ ਹਾਂ ਉਹਦਾ। ਜਿਸ ਵੇਲੇ ਸਾਡਾ ਜਨਮ ਹੁੰਦਾ ਹੈ ਮਨੁੱਖਾ, ਪਹਿਲੋਂ ਸਾਡੀ ਲਿਵ ਸੁਰਤੀ 9 ਮਹੀਨੇ ਉਹਦੇ ਚਰਨਾਂ ਵਿੱਚ ਟਿਕੀ ਰਹਿੰਦੀ ਹੈ ਤੇ ਮਹਾਰਾਜ ਜੀ ਉਸ ਵੇਲੇ ਸਾਡੀ ਰੱਖਿਆ ਕਰਦੇ ਹਨ, ਗਰਭ ਦੀ ਅਗਨ ਤੋਂ ਸਾਨੂੰ ਬਚਾਉਣਾ ਕਰਦੇ ਹਨ। ਪਰ ਜਿਸ ਵੇਲੇ ਅਸੀਂ ਸੰਸਾਰ ਦੀ ਹਵਾ ਸਾਨੂੰ ਲੱਗਦੀ ਹੈ, ਪੈਦਾ ਹੁੰਦੇ ਹਾਂ, ਇਹ ਮਹਾਰਾਜ ਜੀ ਕਹਿੰਦੇ ਲਿਵ ਛੁਟਕੀ ਲੱਗੀ ਤ੍ਰਿਸ਼ਨਾ ਮਾਇਆ ਅੰਬਰ ਵਰਤਾਇਆ। ਆਨੰਦ ਸਾਹਿਬ ਦੇ ਵਿੱਚ ਸਾਰਾ ਸਾਨੂੰ ਮਹਾਰਾਜ ਜੀ ਦ੍ਰਿਸ਼ਟਾਂਤ ਦਿਖਾਉਂਦੇ ਹਨ, ਉਹ ਨਕਸ਼ਾ ਸਾਹਮਣੇ ਰੱਖਦੇ ਹਨ ਕਿ ਇਸ ਤਰ੍ਹਾਂ ਮਨੁੱਖ ਵਿਛੜਦਾ ਹੈ ਤੇ ਸਾਨੂੰ ਕਿਸ ਵਾਸਤੇ ਇਸ ਦੇਹ ਮਿਲੀ, ਮਨੁੱਖਾ ਜਨਮ ਮਿਲਿਆ, ਇੰਦਰੇ ਇਹ ਅੰਗ ਸਰੀਰ ਦੇ ਕਿਸ ਵਾਸਤੇ ਸਨ, ਸਾਰਾ ਆਨੰਦ ਸਾਹਿਬ ਵਿੱਚ ਵਰਣਨ ਕਰਦੇ ਹਨ। ਤੇ ਜਦੋਂ ਸੰਸਾਰ ਦੀ ਮਾਇਆ ਦੀ ਮੋਹ ਦੀ ਹਵਾ ਲੱਗਦੀ ਹੈ ਸਾਨੂੰ, ਤੇ ਪਿਆਰਿਓ ਉਦੋਂ ਸਾਡਾ ਪਰਮੇਸ਼ਰ ਨਾਲੋਂ ਵਿਛੋੜਾ ਪੈ ਜਾਂਦਾ, ਪਰਮੇਸ਼ਰ ਨੂੰ ਅਸੀਂ ਭੁੱਲ ਦਿੰਦੇ ਹਾਂ, ਵਿਸਾਰ ਦਿੰਦੇ ਹਾਂ, ਇਸ ਕਰਕੇ ਕਿ ਜੀਆਂ ਦੇ ਨਾਲ ਸਾਡਾ ਮੋਹ ਵੱਧਦਾ।
ਤੇ ਮਹਾਰਾਜ ਜੀ ਕਹਿੰਦੇ ਇਸ ਕਰਕੇ ਸਾਡੀ ਜ਼ਿੰਦਗੀ ਵਿੱਚ ਪਿਛਲੇ ਕਰਮਾਂ ਦੇ ਦੁੱਖ ਆਣ ਖੜਦੇ ਹਨ, ਦੁੱਖ ਸੁੱਖ ਸਾਡੀ ਜ਼ਿੰਦਗੀ ਵਿੱਚ ਆਉਂਦੇ ਰਹਿੰਦੇ ਹਨ। ਜੇ ਉਹਨਾਂ ਤੋਂ ਬਚਣਾ ਚਾਹੁੰਦੇ ਆ ਤੇ ਮਹਾਰਾਜ ਜੀ ਕਹਿੰਦੇ ਉਹਨੂੰ ਵਿਸਾਰੀਏ ਨਾ, ਭੁੱਲੀਏ ਨਾ। ਮਹਾਰਾਜ ਜੀ ਕਹਿੰਦੇ ਲੇਵ ਉਹ ਸੁਰਤੀ ਉਹਨਾਂ ਨਾਲ ਜੋੜ ਕੇ ਰੱਖੀਏ, ਉਹਨੂੰ ਜਪਦੇ ਰਹੀਏ, ਉਹਦੇ ਦਰਸ਼ਨ ਕਰਦੇ ਰਹੀਏ ਤਾਂ ਕਿ ਸਾਨੂੰ ਦੁੱਖਾਂ ਤੋਂ ਸਾਨੂੰ ਬਚਾ ਸਕੇ, ਸਾਨੂੰ ਨਿਵਰਤੀ ਦਵਾ ਸਕੇ। ਨਹੀਂ ਤਾਂ ਮਹਾਰਾਜ ਜੀ ਸਾਨੂੰ ਦੱਸ ਹੀ ਰਹੇ ਨੇ, ਕਹਿੰਦੇ ਕਿਰਤ ਕਰਮ ਕੇ, ਮਹਾਰਾਜ ਜੀ ਕਹਿੰਦੇ ਕੱਤਕ ਕਰਮ ਕਮਾਵਣੇ ਦੋਸ ਨਾ ਕਾਹੂ ਜੋਗ। ਮਹਾਰਾਜ ਜੀ ਕਹਿੰਦੇ ਫਿਰ ਦੂਜਿਆਂ ਤੇ ਕਾਹਦਾ ਦੋਸ਼ ਮੜ੍ਹਦੇ ਆ ਕਿ ਸਾਨੂੰ ਜ਼ਿੰਦਗੀ ਵਿੱਚ ਇੰਨੇ ਦੁੱਖ ਦੇਤਾ, ਆਹ ਮਨੁੱਖ ਹੈ ਜਿਹਦੇ ਕਰਕੇ ਅਸੀਂ ਦੁਖੀ ਹਾਂ। ਮਹਾਰਾਜ ਜੀ ਕਹਿੰਦੇ ਕਿਸੇ ਦਾ ਕੋਈ ਦੋਸ਼ ਨਹੀਂ ਹੈ, ਕੋਈ ਸਾਨੂੰ ਦੁੱਖ ਨਹੀਂ ਦੇ ਸਕਦਾ। ਇਹ ਸਾਡਾ ਭੁਲੇਖਾ ਕਿ ਸਾਨੂੰ ਆਹ ਮਨੁੱਖ ਦੁਖੀ ਕਰਦਾ ਹੈ। ਸਾਡੇ ਲਈ ਕਈ ਵਾਰੀ ਆਪਾਂ ਕਹਿ ਦਿੰਦੇ ਨਾ, ਇਸ ਮਨੁੱਖ ਕਰਕੇ ਅਸੀਂ ਦੁਖੀ ਹੋਏ, ਸਾਨੂੰ ਦੁੱਖ ਲੱਗਾ, ਦੁੱਖ ਮਿਲਿਆ, ਪਰ ਉਹ ਬਹਾਨਾ ਹੁੰਦਾ। ਦੁੱਖ ਤਾਂ ਸਾਡੇ ਕਰਮਾਂ ਦਾ ਜ਼ਿੰਦਗੀ ਵਿੱਚ ਆਉਣਾ ਹੀ ਹੈ, ਕਿਸੇ ਦੇ ਰਾਹੀਂ ਉਹ ਕਰਮਾਂ ਦੇ ਮੁਤਾਬਕ ਆਉਂਦਾ ਹੈ। ਉਹ ਕਿਸੇ ਨਾ ਕਿਸੇ ਨੂੰ ਮਹਾਰਾਜ ਜੀ ਵਿੱਚ ਕਰਮਾਂ ਮੁਤਾਬਕ ਭੇਜਦੇ ਹਨ ਤਾਂ ਸਾਨੂੰ ਦੁੱਖ ਮਿਲ ਜਾਂਦਾ। ਪਰ ਮਹਾਰਾਜ ਜੀ ਕਹਿੰਦੇ ਕਿਸੇ ਦਾ ਇੱਥੇ ਦੋਸ਼ ਨਹੀਂ ਹੈ। ਜੇ ਪਰਮੇਸ਼ਰ ਨੂੰ ਵਿਸਾਰਾਂਗੇ, ਭੁੱਲਾਂਗੇ, ਦੁੱਖ ਸਾਨੂੰ ਪਾਣਾ ਹੀ ਪਏਗਾ। ਵੇਮੁਖ ਹੋਏ RAM ਤੇ ਜਗ ਲੱਗਣ ਜਨਮ ਵਿਜੋਗ। ਮਹਾਰਾਜ ਜੀ ਕਹਿੰਦੇ ਜੇ ਬੇਮੁਖੀ ਹੋ ਗਏ RAM ਤੋਂ, ਅਸੀਂ ਬੇਮੁਖ ਹੋ ਗਏ। ਵਾਅਦਾ ਕਰਕੇ ਜਦੋਂ ਭੁੱਲ ਜਾਈਏ ਨਾ, ਬੇਮੁਖ ਕਹਿੰਦੇ ਹਨ। ਕਿਸੇ ਦੇ ਕੀਤੇ ਅਹਿਸਾਨ ਨੂੰ ਕੋਈ ਭੁੱਲਦਾ ਹੈ, ਕੀਤੇ ਪਰਉਪਕਾਰ ਨੂੰ ਕੋਈ ਭੁੱਲਦਾ ਹੈ, ਉਹਨੂੰ ਬੇਮੁਖ ਕਿਹਾ ਜਾਂਦਾ। ਜਿਹੜਾ ਗੁਰੂ ਤੋਂ ਮੁਖ ਮੋੜ ਜਾਵੇ, ਗੁਰੂ ਦੇ ਬਚਨਾਂ ਨੂੰ ਭੁੱਲ ਜਾਵੇ, ਖਿਸਕ ਜਾਵੇ, ਉਹਨੂੰ ਬੇਮੁਖ ਕਿਹਾ ਜਾਂਦਾ। ਤੇ ਅਸੀਂ RAM ਤੋਂ ਬੇਮੁਖ ਹਾਂ ਸਾਰੇ। ਅਸੀਂ ਉਹਦੇ ਕੀਤੇ ਵਾਅਦੇ ਜਿਸ ਵੇਲੇ ਪੈਦਾ ਹੋਏ ਵਾਅਦਾ ਕਰਕੇ ਆਏ ਸੀ ਅਸੀਂ ਕਿ ਮਹਾਰਾਜ ਸੰਸਾਰ ਤੇ ਭੇਜੋ, ਤੁਹਾਡੀ ਬੰਦਗੀ ਕਰਾਂਗੇ, ਰੋਜ਼ ਸਾਡੇ ਤੁਹਾਡੇ ਦਰਸ਼ਨ ਕਰਾਂਗੇ ਤੇ ਤੁਹਾਡਾ ਸਿਮਰਨ ਕਰਾਂਗੇ। ਪਰ ਸਿਮਰਨ ਹੀ ਵਿਸਾਰਤਾ, ਦਰਸ਼ਨ ਤਾਂ ਕੀਤੇ, ਦਰਸ਼ਨ ਅਸੀਂ ਕਰਦੇ ਹੀ ਨਹੀਂ। ਬਾਣੀ ਰਾਹੀਂ ਉਹਦੇ ਦਰਸ਼ਨ ਕਰਨੇ ਸੀ। ਕਈ ਵਾਰੀ ਸਾਰੀ ਜ਼ਿੰਦਗੀ ਲੰਘ ਜਾਂਦੀ ਹੈ, ਗੁਟਕਾ ਫੜ ਕੇ ਨਹੀਂ ਵੇਂਹਦੇ ਸੀ ਬਾਣੀ ਨੂੰ, ਕੋਈ ਸ਼ਬਦ ਨਹੀਂ ਪੜ੍ਹਦੇ, ਕੋਈ ਪਾਠ ਨਹੀਂ ਕਰਦੇ। ਅਸੀਂ ਦੂਜਿਆਂ ਤੇ ਸਾਰਾ ਕੁਝ ਸੱਟ ਦਿੰਦੇ ਹਾਂ ਕਿ ਸਾਨੂੰ ਕਰਿਆ ਕਰਾਇਆ ਭੋਜਨ ਮਿਲ ਜਾਵੇ, ਪੱਕਿਆ ਪਕਾਇਆ ਭੋਜਨ ਥਾਲ ਕੋਈ ਪਰੋਸ ਦੇਵੇ, ਇਸੇ ਤਰ੍ਹਾਂ ਬਣੀ ਬਣਾਈ ਬਾਣੀ ਸਾਨੂੰ ਮਿਲ ਜਾਵੇ, ਕੋਈ ਸੁਣਾ ਦੇਵੇ। ਪਰ ਇਸੇ ਤਰ੍ਹਾਂ ਅਸੀਂ ਸਹਿਮਤ ਰਹਿੰਦੇ ਹਾਂ, ਕਿਉਂਕਿ ਸਰੀਰ ਨੂੰ ਅਸੀਂ ਕਸ਼ਟ ਨਹੀਂ ਦੇਣਾ ਚਾਹੁੰਦੇ, ਉੱਦਮ ਨਹੀਂ ਕਰਨਾ ਚਾਹੁੰਦੇ, ਇਸ ਕਰਕੇ ਉਹਦੇ ਤੋਂ ਦੂਰ ਰਹਿੰਦੇ ਹਾਂ। ਤੇ ਪਾਤਸ਼ਾਹ ਜੀ ਕਹਿੰਦੇ ਫਿਰ ਦੁੱਖ ਆਉਣੇ ਹੀ ਆਉਣੇ ਹਨ, ਬੇਮੁਖ ਹੋ ਜਾਵਾਂਗੇ ਜੇ RAM ਤੋਂ। ਮਹਾਰਾਜ ਜੀ ਕਹਿੰਦੇ ਜਨਮਾਂ ਦਾ ਇਹ ਨਹੀਂ ਕਿ ਮਨੁੱਖਾ ਜਨਮ ਹੀ, ਕਹਿੰਦੇ ਅੱਗੇ ਵੀ ਫਿਰ ਜਨਮਾਂ ਦਾ ਵਿਛੋੜਾ ਪੈਂਦਾ, ਆਤਮਾ ਨੂੰ ਦੁੱਖ ਪਾਣੇ ਪੈਂਦੇ ਹਨ, ਜੰਮਣ ਮਰਨ 'ਚ ਜਾਣਾ ਪੈਂਦਾ। ਖਿਨ ਮੈਂ ਕੌੜੇ ਹੋਏ ਗਏ ਜਿਤੜੇ ਮਾਇਆ ਭੋਗ। ਮਹਾਰਾਜ ਜੀ ਕਹਿੰਦੇ ਜਿੰਨੇ ਭੋਗ ਸਾਨੂੰ ਵਧੀਆ ਲੱਗਦੇ ਆ ਨਾ ਸੰਸਾਰ ਦੇ, ਭੋਗ ਭੋਗਦੇ ਹਾਂ, 36 ਪ੍ਰਕਾਰ ਦੇ ਭੋਜਨ ਖਾਂਦੇ ਹਾਂ, ਹਰ ਇੱਕ ਚੀਜ਼ ਸਾਨੂੰ ਅੰਨੇ ਆਨੰਦ ਹੁੰਦਾ। ਮਹਾਰਾਜ ਜੀ ਕਹਿੰਦੇ ਦੁੱਖ ਬਣ ਜਾਂਦਾ ਹੈ। ਇਹ ਮਿੰਟ 'ਚ, ਛਿਨ ਵਿੱਚ ਦੁੱਖ ਦਾ ਰੂਪ ਧਾਰਨ ਕਰਦੇ ਹਨ। ਜਿੰਨੇ ਭੋਗ ਅਸੀਂ ਜ਼ਿੰਦਗੀ ਵਿੱਚ ਭੋਗਦੇ ਹਾਂ, ਮਹਾਰਾਜ ਜੀ ਕਹਿੰਦੇ ਇੱਕ ਛਿਨ ਵਿੱਚ ਜ਼ਹਿਰ ਬਣ ਜਾਂਦੇ ਹਨ। ਖਿਨ ਮੈਂ ਕੌੜੇ ਹੋਏ ਗਏ ਜਿਤਨੇ ਦੁੱਖ ਲੱਗਦਾ ਨਾ, ਤੇ ਪਿਆਰਿਓ ਫਿਰ ਉਹੀ ਭੋਜਨ, ਉਹੀ ਪਦਾਰਥ ਸਾਨੂੰ ਕੌੜੇ ਲੱਗਦੇ ਨੇ, ਚੰਗੇ ਨਹੀਂ ਲੱਗਦੇ, ਅੰਦਰ ਬਾਹਰ ਜਾ ਕੇ ਵੀ ਜ਼ਹਿਰ ਬਣਦਾ। ਤੇ ਮਹਾਰਾਜ ਜੀ ਕਹਿੰਦੇ ਉਹਦੇ ਤੋਂ ਬਿਨਾਂ, ਉਹਨੂੰ ਵਿਸਾਰ ਕੇ ਜਿੰਨੇ ਅਸੀਂ ਰਸ ਭੋਗਦੇ ਹਾਂ, ਉਹਦੇ ਤੋਂ ਬਿਨਾਂ ਸਾਰੇ ਜ਼ਹਿਰ ਹਨ। ਮਹਾਰਾਜ ਜੀ ਕਹਿੰਦੇ ਖਿਨ ਮੈਂ ਕੌੜੇ ਹੋਏ ਗਏ ਜਿਤੜੇ ਮਾਇਆ ਭੋਗ, ਮਾਇਆ ਦੇ ਰੂਪ ਹੀ ਹਨ ਸਾਰੇ। ਮਹਾਰਾਜ ਜੀ ਕਹਿੰਦੇ ਜਿੰਨੇ ਭੋਗ ਭੋਗਦੇ ਹਾਂ, ਇਹ ਮਾਇਆ ਦੇ ਹੀ ਭੋਗ ਹਨ। ਵਿੱਚ ਨਾ ਕੋਈ ਕਰ ਸਕੈ ਕਿਸ ਥੈ ਰੋਵੈ ਰੋਜ। ਇਹਦੇ ਵਿੱਚ ਪਿਆਰਿਓ ਦੂਜਾ ਕੋਈ ਨਹੀਂ ਕੁਝ ਕਰ ਸਕਦਾ। ਜੇ ਕਹੀਏ ਕਿ ਦੂਜਾ ਸਾਡਾ ਸਾਥ ਦੇ ਦੇ, ਸਾਨੂੰ ਬਚਾ ਲਵੇ, ਕਈ ਵਾਰੀ ਕਹਿੰਦੇ ਆ ਨਾ ਸਾਰੇ, ਆਪਾਂ ਕਿਸੇ ਨੂੰ, ਆਪਾਂ ਨੂੰ ਦੁੱਖ ਲੱਗਦਾ ਤੇ ਆਪਾਂ ਦੂਜਿਆਂ ਨੂੰ ਸੁਣਾਉਂਦੇ ਹਾਂ। ਕੋਈ ਆਪਣਾ ਰਿਸ਼ਤੇਦਾਰ ਆ ਜਾਵੇ, ਦੋਸਤ ਮਿੱਤਰ ਆ ਜਾਵੇ, ਉਹਦੇ ਅੱਗੇ ਦੁੱਖ ਸੁਣਾਉਂਦੇ ਹਾਂ, ਪਰ ਉਹ ਸਾਡਾ ਦੁੱਖ ਨਹੀਂ ਕੱਟ ਸਕਦਾ, ਕਿਉਂਕਿ ਉਹਦੇ ਅੰਦਰ ਆਪ ਵੀ ਦੁੱਖ ਹਨ, ਉਹ ਆਪ ਵੀ ਦੁੱਖਾਂ ਦਾ ਭਰਿਆ ਪਿਆ, ਉਹ ਸਾਡਾ ਦੁੱਖ ਕਿੱਥੋਂ ਠੀਕ ਕਰੇਗਾ? ਮਹਾਰਾਜ ਪੰਜਵੇਂ ਪਾਤਸ਼ਾਹ ਜੀ ਕਹਿੰਦੇ ਜਿਹਦੇ ਦੂਜਿਆਂ ਤੇ ਮਹਾਰਾਜ ਜੀ ਕਹਿੰਦੇ ਕੋਈ ਦੋਸ਼ ਨਾ ਮੜੀਏ, ਵਿੱਚ ਨਾ ਕੋਈ ਕਰ ਸਕੇ ਕਿਸ ਥੈ। ਜਿੰਨੇ ਮਰਜ਼ੀ ਲੋਕਾਂ ਅੱਗੇ ਰੋਣੇ ਰੋਏ ਜਾਈਏ, ਰੋ ਰੋ ਕੇ ਸੁਣਾਈ ਜਾਈਏ, ਪਰ ਸਾਡਾ ਦੁੱਖ ਕੋਈ ਨਹੀਂ ਕੱਟ ਸਕਦਾ। ਇੱਕ ਪ੍ਰਭੂ ਤੋਂ ਬਿਨਾਂ, ਮਾਲਕ ਤੋਂ ਬਿਨਾਂ ਸਾਡਾ ਕੋਈ ਸਹਾਈ ਨਹੀਂ ਹੋਏਗਾ। ਪਾਤਸ਼ਾਹ ਜੀ ਕਹਿੰਦੇ ਇੱਥੇ ਕੁਝ ਨਹੀਂ ਕੋਈ ਕਰ ਸਕਦਾ। ਕੀਤਾ ਕਿਛੂ ਨਾ ਹੋਵਈ, ਲਿਖਿਆ ਧੁਰ ਸੰਜੋਗ। ਫਿਰ ਵਹਿਮ ਛੱਡ ਦਈਏ ਕਿ ਕਿਸੇ ਨੇ ਕਰਤਾ, ਕਿਸੇ ਨੇ ਕਰਕੇ ਰੱਖਿਆ ਸੀ, ਕੀਤਾ ਸੀ ਤਾਂ ਸਾਨੂੰ ਦੁੱਖ ਮਿਲਿਆ। ਪਿਆਰਿਓ, ਕਿਸੇ ਦਾ ਕੀਤਾ ਹੋਇਆ ਕੁਝ ਨਹੀਂ ਵਰਤਦਾ ਜੀ। ਜੇ ਆਪਣਾ ਮਾੜਾ ਕਰਮ ਹੈ ਨਾ ਅੱਗੇ, ਫਿਰ ਕੋਈ ਕਰੇਗਾ ਤੇ ਉਹਦਾ ਅਸਰ ਹੋਏਗਾ। ਜੇ ਸਾਡਾ ਸ਼ੁਭ ਕਰਮ ਹੈ ਨਾ, ਸੱਚਾ ਗੁਰੂ ਸਾਡੇ ਨਾਲ ਜਾ ਰਿਹਾ ਹੈ, ਜੇ ਅਰਦਾਸ ਕਰਕੇ ਤੁਰੇ ਆਂ, ਮਹਾਰਾਜ ਅੰਗ ਸੰਗ ਨਿਭੀ, ਚੌਪਈ ਸਾਹਿਬ ਦਾ ਪਾਠ ਕੀਤਾ, ਜਿਹਬਾ ਤੇ ਚੱਲ ਰਿਹਾ, ਜਿੰਨਾ ਮਰਜ਼ੀ ਕੋਈ ਟੂਣਾ ਕਰੀ ਜਾਏ, ਜੇ ਰੋਜ਼ ਦੇ ਨਿਤਨੇਮੀ ਆ, ਜਿੰਨੇ ਮਰਜ਼ੀ ਕੋਈ ਟੂਣੇ ਕਰੀ ਜਾਏ, ਕੋਈ ਅਸਰ ਨਹੀਂ ਹੋਏਗਾ। ਜੇ ਉਹਦੇ ਕੋਲ ਆਈ ਨਹੀਂ ਬਾਪੂ ਕੋਲ ਕਦੀ, ਰਿਸ਼ਤੇਦਾਰਾਂ ਨੂੰ ਸੁਣਾਈ ਗਏ ਦੁੱਖ, ਫਿਰ ਤਾਂ ਲੱਗਣਾ ਹੀ ਹੈ ਦੁੱਖ। ਪਿਆਰੇ, ਉਹ ਮਾਲਕ ਦੇ ਚਰਨਾਂ ਵਿੱਚ ਆਪਾਂ ਅਰਦਾਸ ਕਰੀਏ, ਉਹਦੇ ਤੇ ਵਿਸ਼ਵਾਸ ਬਣਾਈਏ, ਮੂਲ ਮੰਤਰ ਰੋਜ਼ ਕਰਦੇ ਹਾਂ ਤੇ ਦੁਨੀਆ ਤੋਂ ਵੱਡੇ ਤੋਂ ਵੱਡਾ ਕੋਈ ਦੁੱਖ ਆ ਜਾਵੇ, ਉਹ ਵੀ ਨਾਸ ਹੋਏਗਾ। ਮਹਾਰਾਜ ਜੀ ਦੇ ਮੂਲ ਮੰਤਰ 'ਚ ਹੀ ਇੰਨੀ ਸ਼ਕਤੀ ਹੈ। ਮੂਲ ਮੰਤਰ ਸਾਰੀ ਬਾਣੀ ਦਾ ਸਾਰ ਹੈ। ਮੂਲ ਮੰਤਰ ਹੈ ਜਿਹੜਾ ਪੂਰੀ ਬਾਣੀ ਦਾ ਸਾਰ ਹੈ। ਜਿਵੇਂ ਅੰਤਰੇ ਹੁੰਦੇ ਨਾ, ਕੇਂਦਰੀ ਭਾਵ ਸ਼ਬਦਾਂ 'ਚ ਪ੍ਰਗਟ ਕਰਦੇ ਨੇ ਮਹਾਰਾਜ, ਇਸੇ ਤਰ੍ਹਾਂ ਹੀ ਸਾਰੀ ਬਾਣੀ ਦਾ ਕੇਂਦਰੀ ਭਾਵ।
ਤੇ ਜੇ ਆਪਾਂ ਉੱਠਣ ਸਾਰ ਨਾ ਜਦੋਂ ਉੱਠਦੇ ਆ, ਆਪਣੀ ਅੱਖ ਰਾਤ ਨੂੰ ਜਦੋਂ ਵੀ ਉਘੜਦੀ ਹੈ ਤੇ ਉਸ ਵੇਲੇ ਮਨ ਦੇ ਵਿੱਚ ਆਲੇ ਦੁਆਲੇ ਮਨ ਨੂੰ ਲਿਜਾਣ ਤੋਂ ਹਟੀਏ। ਜੇ ਆਪਾਂ ਨੂੰ ਨੀਂਦ ਨਹੀਂ ਆਉਂਦੀ ਨਾ, ਕਹਿੰਦੇ ਨੇ ਕਿ ਸਾਰੀ ਰਾਤ ਨੀਂਦ ਨਹੀਂ ਆਈ, ਬਹੁਤੇ ਬਜ਼ੁਰਗਾਂ ਦਾ ਖਿਆਲ ਹੁੰਦਾ ਸਾਡਾ, ਤੇ ਉਸ ਵੇਲੇ ਮੂਲ ਮੰਤਰ ਸ਼ੁਰੂ ਕਰ ਦਿਓ। ਮੂਲ ਮੰਤਰ, ਹੋਰ ਕੋਈ ਬਾਣੀ ਨਹੀਂ, ਮੂਲ ਮੰਤਰ ਪੜ੍ਹੋ, 2-4 ਮਿੰਟ ਬਾਅਦ ਆਪਣੇ ਆਪ ਨੀਂਦ ਆ ਜਾਵੇਗੀ। ਮੂਲ ਮੰਤਰ ਪੜ੍ਹੋਗੇ ਤੇ ਪਿਆਰਿਓ, ਅੰਮ੍ਰਿਤ ਵੇਲੇ ਜਦੋਂ ਜਾਗ ਉਘੜਦੀ ਹੈ, ਬਿਸਤਰੇ ਤੋਂ ਉੱਠਦਿਆਂ ਨਾਲ ਹੀ ਮੂਲ ਮੰਤਰ ਸ਼ੁਰੂ ਕਰ ਲਓ। ਨਹਾਉਂਦੇ ਨਹਾਉਂਦੇ, ਇਸ਼ਨਾਨ ਕਰਦੇ ਕਰਦੇ ਮੂਲ ਮੰਤਰ ਪੜ੍ਹੋ ਤੇ ਕੋਈ ਜਿੰਨਾ ਮਰਜ਼ੀ ਸਾਡੇ ਤੇ ਵਾਰ ਕਰੀ ਜਾਵੇ, ਜਿੰਨਾ ਮਰਜ਼ੀ ਕੋਈ ਟੂਣੇ ਕਰੀ ਜਾਵੇ, ਕਾਲੀ ਇਲਮ ਚਲਾਈ ਜਾਏ, ਕੋਈ ਨਹੀਂ ਚੱਲਣਗੇ, ਵਾਪਸ ਉਹਦੇ ਤੇ ਹੀ ਜਾਣਗੇ। ਜਦੋਂ ਸਾਡਾ ਵਿਸ਼ਵਾਸ ਹੀ ਨਹੀਂ ਹੁੰਦਾ ਦੇਹਾਂ ਤੇ ਦੇਹਧਾਰੀ ਗੁਰੂਆਂ ਤੇ ਸਾਡਾ ਬਹੁਤਾ ਵਿਸ਼ਵਾਸ ਹੈ, ਅਸੀਂ ਚੁੱਕ ਕੇ ਉਹਨਾਂ ਕੋਲ ਚਲੇ ਜਾਂਦੇ ਹਾਂ, ਉਹ ਵੀ ਸਾਨੂੰ ਸ਼ਬਦ ਦੇ ਦਿੰਦੇ ਹਨ। ਉਹ ਕੀ ਕਰਦੇ ਹਨ? ਉਹ ਵੀ ਉਹੀ ਢੰਗ ਤਰੀਕਾ ਚੱਕ ਕੇ ਸਾਨੂੰ ਦੇ ਦਿੰਦੇ ਹਨ। ਬਾਣੀ ਵੀ ਉਹ ਮਹਾਰਾਜ ਦੀ ਬਾਣੀ ਨੂੰ ਸਿੱਧਿਆਂ ਪੜ੍ਹੋ, ਕੋਈ ਅਸਰ ਨਹੀਂ ਕਰੇਗਾ। ਤੇ ਮਹਾਰਾਜ ਜੀ ਦੇ ਸੰਗ ਹੀ ਨਾ ਬਾਦਸ਼ਾਹ ਜੀ ਦਾ ਲਿਆ, ਜੇ ਪੱਲਾ ਹੀ ਨਾ ਫੜਿਆ, ਸਾਥ ਹੀ ਨਾ ਹੋਇਆ, ਫਿਰ ਤਾਂ ਸਭ ਕੁਝ ਹੋਣਾ ਜ਼ਿੰਦਗੀ 'ਚ। ਦੁੱਖ ਤਾਂ ਆਉਣੇ ਆਉਣੇ, ਕਰਮ ਦੁੱਖ ਹਨ, ਇਹ ਕਿਸੇ ਸਰੀਰ ਰਾਹੀਂ ਹੁੰਦੇ ਹਨ, ਕੋਈ ਕਿਸੇ ਸਰੀਰ ਰਾਹੀਂ। ਲੈਣਾ ਦੇਣਾ ਸਾਡਾ ਆਪਸ ਦੇ ਵਿੱਚ। ਉਹ ਜਦੋਂ ਕਿਸੇ ਸਰੀਰ ਤਾਈਂ ਕੋਈ ਦੁੱਖ ਲੱਗਦਾ, ਸਾਨੂੰ ਐ ਜਾਪਦਾ ਉਹਦਾ ਦਿੱਤਾ ਦੁੱਖ ਭੋਗ ਰਹੇ ਹਾਂ। ਪਰ ਪਿਆਰਿਓ, ਪਿਛਲੇ ਕਰਮਾਂ ਦਾ ਹਿਸਾਬ ਤਾਂ ਹੋਣਾ ਹੀ ਹੈ। ਜੇ ਗੁਰੂ ਦਾ ਸੰਗ ਨਹੀਂ, ਸਾਥ ਨਹੀਂ, ਤਾਂ ਫਿਰ ਇਹ ਹਿਸਾਬ ਹੋਣਾ ਹੀ ਹੋਣਾ। ਸਮੇਂ ਸਮੇਂ ਤੇ ਕੁਝ ਵਰਤਦਾ ਰਹਿੰਦਾ। ਤੇ ਜੇ ਪਿਆਰਿਓ ਸਾਨੂੰ ਵਿਸ਼ਵਾਸ ਹੈ, ਮਨ ਕਰਕੇ, ਮਨ ਤਨ ਕਰਕੇ ਅਸੀਂ ਗੁਰੂ ਤੇ ਡੋਰ ਸੱਟਤੀ, ਮਹਾਰਾਜ ਸਰੀਰ ਹੀ ਤੇਰਾ ਹੈ, ਇਹ ਘਰ ਹੀ ਤੇਰਾ ਬਖਸ਼ਿਆ, ਧੀਆਂ ਪੁੱਤਰ ਹੀ ਤੇਰੇ ਨੇ, ਗੱਡੀ ਤੇਰੀ ਹੈ, ਦਿੱਤੀ ਹੋਈ ਦਾਤ ਹੈ ਤੇਰੀ, ਜੋ ਤੂੰ ਰੱਖਣੀ ਹੈ ਰੱਖ, ਲਿਜਾਣੀ ਹੈ ਲਿਜਾ। ਤੇ ਜਦੋਂ ਇਦਾਂ ਦਾ ਵਿਸ਼ਵਾਸ ਬਣ ਜਾਂਦਾ ਹੈ, ਫਿਰ ਦੁਨੀਆ ਤੇ ਕੋਈ ਵੱਡੇ ਤੋਂ ਵੱਡਾ ਵੀ ਆ ਜਾਵੇ, ਉਹ ਸਾਡਾ ਵਾਲ ਵੀ ਵਿੰਗਾ ਨਹੀਂ ਕਰ ਸਕਦਾ। ਕਿਉਂਕਿ ਬਾਣੀ ਦਾ ਇਹ ਰਿਜ਼ਲਟ ਕੱਢ ਕੇ ਦੇਖ ਲਿਓ ਬਾਣੀ ਦਾ, ਕਿਉਂਕਿ ਵੱਡਿਆਂ ਵੱਡਿਆਂ ਨੂੰ ਰਿਜ਼ਲਟ ਮਿਲੇ, ਜਿਹੜੇ ਕਦੀ ਗਧਿਆਂ ਨੇ ਕਦੀ ਬਾਣੀ ਦਾ ਸਾਥ ਨਹੀਂ ਸੀ ਲਿਆ, ਜਦੋਂ ਪੜ੍ਹਨਾ ਸ਼ੁਰੂ ਕੀਤੀ ਤਾਂ ਆਟੋਮੈਟਿਕ ਦੱਸਦੇ ਹਨ ਕਿ ਸਾਨੂੰ ਦੁਨੀਆ ਦੇ ਸੁੱਖ ਮਿਲ ਗਏ। ਆਨੰਦ ਹੀ ਬਹੁਤ ਹੈ ਬਾਣੀ ਦੇ ਵਿੱਚ। ਤੇ ਅਸੀਂ ਵਿਸ਼ਵਾਸ ਨਹੀਂ ਬਣਾਉਂਦੇ। ਜਦੋਂ ਵਿਸ਼ਵਾਸ ਬਣਾ ਲਿਆ ਪਿਆਰਿਓ, ਜ਼ਿੰਦਗੀ ਨੂੰ ਚੇਂਜ ਕਰ ਦੇਵੇਗੀ ਬਾਣੀ। ਤੇ ਜੇ ਵਿਸ਼ਵਾਸ ਤੋਂ ਬਿਨਾਂ ਪੜ੍ਹੀ ਗਏ, ਭਾਵੇਂ ਗੱਡਿਆਂ ਦੇ ਗੱਡੇ ਲੱਦ ਛੱਡੀਏ। ਬ੍ਰਾਹਮਣ ਲੋਕ ਚੁੱਕੀ ਫਿਰਦੇ ਸੀ ਗੱਡਿਆਂ ਦੇ ਗੱਡੇ ਗ੍ਰੰਥ, ਪਰ ਮਹਾਰਾਜ ਨੇ ਫੇਲ ਕਰਤੇ। ਕਹਿੰਦੇ ਜੇ ਤੁਹਾਡਾ ਵਿਸ਼ਵਾਸ ਹੀ ਨਹੀਂ, ਭਾਵੇਂ ਤੁਸੀਂ ਗੱਡਿਆਂ ਦੇ ਗੱਡੇ ਬਾਣੀ ਚੁੱਕੀ ਫਿਰੋ ਗਿਆਨ, ਮਹਾਰਾਜ ਜੀ ਕਹਿੰਦੇ ਸਾਰਾ ਕੁਛ ਤੁੱਛ ਹੈ, ਨਿਫਲ ਹੈ। ਤੇ ਮਹਾਰਾਜ ਜੀ ਕਹਿੰਦੇ ਜੇ ਉਹ ਪ੍ਰਭੂ ਤੇ ਵਿਸ਼ਵਾਸ ਕਰਕੇ ਭਾਵੇਂ ਇੱਕ ਹੀ ਸ਼ਬਦ ਪੜ੍ਹ ਲਓ, ਤੇ ਮਹਾਰਾਜ ਜੀ ਕਹਿੰਦੇ ਫਿਰ ਉਹ ਤੰਗ ਸੰਗ ਹਨ। ਉਹ ਸਹਾਇ ਹੁੰਦਾ ਪਰਮਾਤਮਾ। ਕੀਤਾ ਕਿਛੂ ਨਾ ਹੋਵੀ, ਲਿਖਿਆ ਧੁਰ ਸੰਜੋਗ। ਦੂਜਿਆਂ ਤੇ ਮਹਾਰਾਜ ਜੀ ਕਹਿੰਦੇ ਥੋਪਣਾ ਛੱਡ ਦਈਏ ਕਿ ਇਹਦਾ ਦਿੱਤਾ ਦੁੱਖ ਹੋ ਰਿਹਾ, ਸਾਡਾ ਸੰਜੋਗ ਹੀ ਐਸਾ ਸੀ, ਸਾਨੂੰ ਦੁੱਖ ਲੱਗਿਆ। ਵਡ ਭਾਗੀ ਮੇਰਾ ਪ੍ਰਭ ਮਿਲੈ, ਉਤਰੇ ਸਭ ਵਿਯੋਗ।
ਤੇ ਵੇਖ ਲਓ, ਮਹਾਰਾਜ ਨੇ ਜਵਾਬ ਦਿੱਤਾ, ਕਹਿੰਦੇ ਵੱਡੇ ਭਾਗ ਹੋਣਗੇ ਸਾਡੇ ਜੇ ਸਾਨੂੰ ਪ੍ਰਭੂ ਨਾਲ ਮੇਲ ਹੋਇਆ, ਜੇ ਮੇਰਾ ਪ੍ਰਭੂ ਮਿਲ ਗਿਆ। ਤੇ ਮਹਾਰਾਜ ਜੀ ਕਹਿੰਦੇ ਵੱਡੇ ਭਾਗ ਜਾਗ ਪਏ। ਵਡਭਾਗੀ ਮੇਰਾ ਪ੍ਰਭ ਮਿਲੇ, ਉਤਰੇ ਸਭ ਵਿਜੋਗ। ਮਹਾਰਾਜ ਜੀ ਕਹਿੰਦੇ ਜਿੰਨਾ ਵਿਜੋਗ ਹੈ ਉਤਰ ਜਾਂਦਾ, ਲਹਿ ਜਾਂਦਾ ਹੈ, ਜਦੋਂ ਸਤਿਗੁਰ ਨਾਲ ਕਿਸੇ ਦਾ ਮੇਲ ਹੁੰਦਾ। ਨਾਨਕ ਕੋ ਪ੍ਰਭ ਰਾਖ ਲਹਿ, ਮੇਰੇ ਸਾਹਿਬ ਬੰਦੀ ਮੋਚ। ਤੇ ਮਹਾਰਾਜ ਜੀ ਬੇਨਤੀ ਕਰਦੇ ਹਨ, ਨਾਨਕ ਕੋ ਪ੍ਰਭ ਰਾਖ ਲਹਿ। ਮਹਾਰਾਜ ਜੀ ਕਹਿੰਦੇ ਮੇਰੀ ਤੇਰੇ ਚਰਨਾਂ ਤੇ ਬੇਨਤੀ ਹੈ, ਮੇਰਾ ਤੇਰੇ ਚਰਨਾਂ ਤੇ ਵਿਸ਼ਵਾਸ ਹੈ, ਮੈਨੂੰ ਰੱਖ ਲਓ। ਮਹਾਰਾਜ ਜੀ ਕਹਿੰਦੇ ਚਰਨਾਂ ਵਿੱਚ ਰੱਖ ਲਓ ਮੇਰੇ ਸਾਹਿਬ, ਬੰਦੀ ਮੋਚ। ਮਹਾਰਾਜ ਜੀ ਕਹਿੰਦੇ ਮੇਰੀ ਤੇਰੇ ਚਰਨਾਂ ਚ ਡੰਡੌਤ ਬੰਦਨਾ ਹੈ, ਬੇਨਤੀ ਹੈ। ਕੱਤਕ ਹੋਵੈ ਸਾਧ ਸੰਗ, ਬਿਨਸੇ ਸਭੈ ਸੋਚ। ਮਹਾਰਾਜ ਜੀ ਕਹਿੰਦੇ ਭਾਈ ਇਹ ਕੱਤਕ ਦਾ ਮਹੀਨਾ, ਕੋਸ਼ਿਸ਼ ਕਰੀਏ ਕਿ ਗੁਰੂ ਦੀ ਸੰਗਤ, ਸਤਿਗੁਰਾਂ ਦੀ ਸੰਗਤ ਕਰੀਏ, ਗੁਰੂ ਦੇ ਚਰਨਾਂ ਵਿੱਚ ਰੋਜ਼ ਆਈਏ, ਰੋਜ਼ ਹਾਜ਼ਰੀਆਂ ਭਰੀਏ। ਮਹਾਰਾਜ ਜੀ ਖੁਦ ਕਹਿ ਰਹੇ ਹਨ ਪੰਜਵੇਂ ਪਾਤਸ਼ਾਹ, ਤਿਨ ਕੀ, ਮਹਾਰਾਜ ਜੀ ਕਹਿੰਦੇ ਕੱਤਕ ਹੋਵੈ ਸਾਧ ਸੰਗ, ਬਿਨਸੇ ਸਭੈ ਸੋਗ। ਮਹਾਰਾਜ ਜੀ ਕਹਿੰਦੇ ਸਾਰੇ ਸੋਗ ਮਹਾਰਾਜ ਜੀ ਕਹਿੰਦੇ ਖਤਮ ਹੋ ਜਾਣਗੇ, ਸੋਚ ਹੀ ਬਦਲ ਜਾਵੇਗੀ। ਮਹਾਰਾਜ ਜੀ ਕਹਿੰਦੇ ਵੱਡੇ ਭਾਗ ਜਾਗ ਜਾਣਗੇ ਕਿ ਕੱਤਕ ਹੋਵੈ ਸਾਧ ਸੰਗ, ਬਿਨਸੇ ਸਭੇ ਸੋਚ। ਮਹਾਰਾਜ ਜੀ ਕਹਿੰਦੇ ਸਾਰੇ, ਮਹਾਰਾਜ ਜੀ ਕਹਿੰਦੇ ਦੁੱਖ ਕਲੇਸ਼ ਵਿਘਨ ਨਾਸ ਹੋ ਜਾਣਗੇ ਜਦੋਂ ਮਹੀਨਾ ਸਾਰੇ ਹੀ ਗੁਰੂ ਦੇ ਚਰਨਾਂ ਦੇ ਦਰਸ਼ਨ ਕਰਾਂਗੇ, ਬਾਣੀ ਸੁਣਾਂਗੇ, ਬਾਣੀ ਪੜ੍ਹਾਂਗੇ, ਵਿਚਾਰ ਕਰਾਂਗੇ। ਤੇ ਪਿਆਰਿਓ, ਸਾਡਾ ਜ਼ਿੰਦਗੀ, ਮਹਾਰਾਜ ਜੀ ਕਹਿੰਦੇ ਵਕਤ ਜੋ ਹੈ ਜ਼ਿੰਦਗੀ ਦਾ ਮੀਹਣਾ ਹੈ ਉਹ ਬਦਲ ਜਾਵੇਗਾ, ਜ਼ਿੰਦਗੀ ਦਾ ਜੋ ਕਾਰਜ ਹੈ ਸਫਲ ਹੋ ਜਾਵੇਗਾ। ਇਹ ਭਾਈ ਇਹ ਮਹੀਨੇ ਦੀ ਵਿਚਾਰ ਹੈ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਸਾਨੂੰ ਉਪਦੇਸ਼ ਬਖਸ਼ਦੇ ਹਨ। ਕੋਈ ਮਹੀਨਾ, ਕੋਈ ਘੜੀ, ਕੋਈ ਪਲ, ਕੋਈ ਦਿਨ, ਮਹਾਰਾਜ ਜੀ ਕਹਿੰਦੇ ਇਸ ਤਰ੍ਹਾਂ ਦਾ ਨਹੀਂ। ਜਦੋਂ ਗੁਰਸਿੱਖ ਨਾਮ ਜਪਦਾ, ਬਾਣੀ ਪੜ੍ਹਦਾ ਹੈ, ਵਿਚਾਰ ਕਰਦਾ ਹੈ, ਉਹਦੇ ਲਈ ਸਾਰਾ ਸਮਾਂ ਸ਼ੋਭਨੀਕ ਹੋ ਜਾਂਦਾ ਹੈ। ਪਿਆਰਿਓ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ ਜੀ। ਆਈਆਂ ਸਰਬੱਤ ਸੰਗਤਾਂ ਦੀਆਂ ਭਾਈ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।